ਤੇ ਸੰਗਤ ਇੱਧਰ ਚੱਕ ਪੀਜ਼ਾ
ਠੰਡਾ ਕੋਕ ਲਾਓ ਮੇਰੀ ਗੱਡੀ ਸਾਈਡ ਤੇ।
ਔਰ ਇੱਧਰ ਬਾਬਾ ਉਧਰਲੇ ਪਾਸੇ ਲੰਗਰ ਬਹੁਤ ਜ਼ਿਆਦਾ
ਸਾਈਡ ਤੇ। ਆ ਜਾਓ ਜੀ, ਆ ਜਾਓ।
ਛਕੋ ਜੀ, ਛਕੋ ਜੀ। ਆਹ ਇਸ ਦਾ ਵਿਨ ਕਰ ਲਿਆ। ਵਾਹ ਵੀ ਵਾਹ, ਮੁੰਡੇ ਨੇ ਕੱਪ ਵਿਨ ਕੀਤਾ ਹੈ।
6 ਕੱਪ।
ਹਾਂ, 6 ਕੱਪ ਵਿਨ ਕੀਤੇ ਆ। ਹਾਂ। ਵਾਹਿਗੁਰੂ। ਅਰੇ ਯਾਰ, ਆਹ ਕਿੰਨਾ ਹੀ ਬੈਂਗਲਸ।
ਆ ਉਹੀ ਸ਼ਾਪ ਜਿਹੜੀ ਤੁਸੀਂ ਕਹਿੰਦੇ ਸੋਹਣੀ।
ਹਾਂ, ਸ਼ਾਪ ਐਂਟਰੀ ਦੇ ਵਿੱਚ ਹੀ ਸੰਗਤਾਂ ਚੈੱਕ ਕਰੋ ਜੀ, ਸੰਗਤਾਂ ਦਾ ਇਕੱਠ ਦੇਖੋ ਜੀ। 1000 ਰੁਪਏ ਦਾ।
ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੈ। ਇਧਰਲੇ ਪਾਸੇ ਵੀ ਸਾਰੀਆਂ ਸ਼ਾਪਸ ਵਗੈਰਾ ਲੱਗੀਆਂ ਹੋਈਆਂ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅਸੀਂ ਨਵੀਂ ਵੀਡੀਓ 'ਚ।
ਚਲੋ ਜੀ ਗਾਇਸ, ਅੱਜ ਦਾ ਵਲੌਗ ਸ਼ੁਰੂ ਕਰਨ ਜਾ ਰਹੇ ਹਾਂ। ਕੁਝ ਦਿਨਾਂ ਤੋਂ ਵਲੌਗ ਨਹੀਂ ਪਾ ਸਕੇ ਕਿਉਂਕਿ ਥੋੜੀ ਘਰ ਕੰਡੀਸ਼ਨ ਕੁਝ ਹੋਰ ਸੀ, ਤੇ ਬਾਕੀ ਅੱਜ ਦਾ ਵਲੌਗ ਸ਼ੁਰੂ ਕਰਨ ਜਾ ਰਹੇ ਹਾਂ। I hope ਤੁਸੀਂ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੋਗੇ।
ਅੱਜ ਅਸੀਂ ਚੱਲੇ ਆ ਮੇਲੇ ਤੇ, ਜਿਹੜਾ ਕਿ ਬੇਗੋਵਾਲ ਦਾ ਮੇਲਾ ਆ, ਬਹੁਤ ਫੇਮਸ ਮੇਲਾ ਆ ਔਰ ਬਹੁਤ ਭਾਰੀ ਮੇਲਾ ਲੱਗਦਾ ਆ।
ਹਾਂ ਹਾਂ
ਤੇ ਅੱਜ ਚੱਲਦੇ ਉੱਥੇ। 1, 2, 3 ਤਰੀਕ ਦਾ ਮੇਲਾ ਆ, ਅੱਜ ਹੈਗੀ ਆ 2 ਤਰੀਕ, ਤੇ ਅੱਜ ਜਾ ਕੇ ਦਰਸ਼ਨ ਕਰਦੇ ਆ ਤੇ ਨਾਲ ਤੁਹਾਨੂੰ ਵੀ ਕਰਵਾਉਂਦੇ ਆ, ਠੀਕ ਆ।
ਤੇ ਚਲੋ ਸੰਗਤ ਜੀ ਚੱਲਦੇ ਆ।
ਤੇ ਲਓ ਜੀ, ਹੁਣ ਅਸੀਂ ਪੁੱਜ ਗਏ ਆ ਸ਼ਹਿਰ ਬੇਗੋਵਾਲ, ਤੇ ਬੇਗੋਵਾਲ ਤੋਂ ਅਸੀਂ ਮੋੜ ਮੁੜ ਕੇ ਸਿੱਧਾ ਜਾਵਾਂਗੇ ਸੰਤ ਬਾਬਾ ਮੁਰਾਲੇ ਵਾਲੇ ਵਾਲਿਆਂ ਦੇ। ਤੇ ਲੰਗਰ ਦੀਆਂ ਤਿਆਰੀਆਂ ਹੋ ਰਹੀਆਂ ਇੱਧਰ ਵੀ, ਇੱਧਰ ਵੀ ਛਬੀਲ ਲੱਗੀ ਆ। ਲਓ ਜੀ, ਠੰਡੀ ਮਿੱਠੀ ਲੱਸੀ ਦਾ ਲੰਗਰ। ਤੇ ਮੇਲੇ ਕਰਕੇ ਸੰਗਤ ਕਾਫੀ ਆ, ਰਸ਼ ਵੀ ਕਾਫੀ ਆ। ਤੇ ਲਓ ਜੀ, ਅਸੀਂ ਹੁਣ ਭੁਲੱਥ ਵਾਲਾ ਮੋੜ ਮੁੜ ਕੇ ਤਾਂ ਹੁਣ ਅਸੀਂ ਚੱਲੇ ਆ ਬਾਬਾ ਜੀ ਦੇ ਦਰਸ਼ਨ ਕਰਨ। ਤੇ ਬਹੁਤ ਭਾਰੀ ਮੇਲਾ ਲੱਗਦਾ, ਬਹੁਤ ਜ਼ਿਆਦਾ ਸੰਗਤ ਆ। ਬਾਕੀ ਜਾ ਕੇ ਦਰਸ਼ਨ ਕਰਦੇ ਆ। ਥਾਂ ਥਾਂ ਲੱਗੇ ਕੋਲਡ ਡਰਿੰਕ, ਫਰੂਟੀਆਂ, ਲੱਸੀ ਦੇ ਲੰਗਰ, ਛਬੀਲ ਦੇ ਲੰਗਰ ਬਹੁਤ ਜ਼ਿਆਦਾ ਹੈ। ਗਰਮੀ ਵੀ ਬਹੁਤ ਜ਼ਿਆਦਾ ਆ ਤੇ ਬਾਕੀ ਲੰਗਰ ਪਾਣੀ ਦੀ ਸੁਵਿਧਾ ਵੀ ਪੂਰੀ ਆ।
ਲਓ ਜੀ, ਦੂਰ ਦੂਰ ਤੱਕ ਲੱਗੀਆਂ ਆ ਦੁਕਾਨਾਂ ਮੇਲੇ 'ਚ। ਆ ਭੂਤ ਜੇ ਬਹੁਤ ਆ। ਤੇ ਲਓ ਜੀ, ਛਬੀਲ ਛਕੋ। ਤਾਂ ਵੱਖਰੇ ਵੱਖਰੇ ਲੰਗਰ, ਆਈਸਕ੍ਰੀਮ ਦਾ ਲੰਗਰ ਵੀ ਲੱਗੇ ਹੋਏ ਆ। ਸੰਗਤ ਤਾਂ ਕਾਫੀ ਆ ਨਾ, ਗਰਮੀ ਵੀ ਬਹੁਤ ਆ। ਵੈਸੇ ਤਾਂ ਬਾਰਿਸ਼ ਹੋ ਗਈ ਇੱਕ ਦੋ ਦਿਨ ਪਹਿਲਾਂ, ਬਟ ਗਰਮੀ ਵੀ ਬਹੁਤ ਜ਼ਿਆਦਾ ਹੈ ਤੇ ਸੰਗਤ ਵੀ ਬਹੁਤ ਜ਼ਿਆਦਾ ਆ। ਤੇ ਅੰਦਰ ਬਾਈਕਸ ਵਗੈਰਾ ਜਾਣੀਆਂ ਬੰਦ ਆ, ਤਾਂ ਇੱਥੇ ਅਸੀਂ ਲਾ ਲਈ। ਪਾਰਕਿੰਗ ਵਗੈਰਾ ਤਾਂ ਨਹੀਂ ਹੈ, ਸ਼ਾਇਦ ਅੱਗੇ ਹੋਊਗੀ। ਟੈਟੂ ਸ਼ਾਪ, ਬੈਗਸ ਵਗੈਰਾ ਬਹੁਤ ਆ ਤੇ ਝੂਲੇ ਲੱਗੇ ਹੋਏ ਆ ਵੱਡੇ ਵੱਡੇ।
ਬਿਲਕੁਲ ਰੌਣਕਾਂ ਲੱਗੀਆਂ ਹੋਈਆਂ, ਦੁਕਾਨਾਂ ਕਾਫੀ ਸਜੀਆਂ ਹੋਈਆਂ ਵਾ।
ਬਾਕੀ ਲੰਗਰਾਂ ਦੀਆਂ ਸੇਵਾ ਜੋਰਾਂ ਸ਼ੋਰਾਂ ਤੇ ਤਿਆਰੀਆਂ ਚੱਲਦੀਆਂ ਪਈਆਂ ਆ।
ਕਾਫੀ ਸ਼ਾਪਸ ਲੱਗੀਆਂ, ਕਾਫੀ ਜ਼ਿਆਦਾ ਸ਼ਾਪਸ।
ਹਾਂ।
ਜਦੋਂ ਪਹਿਲਾਂ ਵੀਡੀਓ ਬਣਾਈ ਸੀ, ਉਹਲੇ ਦੁਕਾਨਾਂ ਹਜੇ ਕਾਫੀ ਲੱਗਣੀਆਂ ਸੀ।
ਹਾਂ, ਉਦੋਂ ਸਰਗਮ ਆਈ ਸੀ, ਉਦੋਂ ਮੈਂ ਨਹੀਂ ਆਈ ਸੀ ਤੇ ਮੈਂ ਕਿਹਾ ਤੁਸੀਂ ਜਾਇਓ, ਮੈਂ ਮੇਲੇ ਤੇ ਹੀ ਜਾਊਂਗੀ ਤੁਹਾਡੇ ਨਾਲ।
ਆ ਇੱਧਰ ਵੀ ਕਾਫੀ ਦੁਕਾਨਾਂ ਲੱਗ ਗਈਆਂ।
ਕਿੰਨੇ ਸੋਹਣੇ ਛੋਟੇ ਛੋਟੇ ਟੈਡੀ ਬੀਅਰ।
ਚਲੋ ਜੀ, ਆਹ ਦੇਖੋ ਬੱਚਿਆਂ ਵਾਸਤੇ ਕਿੰਨੇ ਸੋਹਣੇ ਝੂਲੇ ਲੱਗੇ ਹੋਏ ਆ। ਲੋ ਸੰਗਤ ਜੀ, ਦੇਖੋ ਜੀ, ਕਾਫੀ ਰੌਣਕਾਂ ਲੱਗੀਆਂ ਕਿ ਨਹੀਂ ਐ?
ਪਹਿਲਾਂ ਮੱਥਾ ਟੇਕ ਲਈਏ।
ਹਾਂ, ਪਹਿਲਾਂ ਮੱਥਾ ਟੇਕ ਲਈਏ। ਕਾਫੀ ਦੁਕਾਨਾਂ ਲੱਗੀਆਂ ਹੋਈਆਂ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਲੋ ਜੀ ਸੰਗਤ ਜੀ, ਦੇਖੋ ਜੀ, ਕਰੋ ਦਰਸ਼ਨ ਸੰਗਤੋ, ਝੂਲੇ ਦੇਖੋ ਜੀ। ਤੇ ਕਾਫੀ ਦੁਕਾਨਾਂ ਇੱਧਰ ਵੀ ਲੱਗੀਆਂ ਹੋਈਆਂ, ਉੱਧਰ ਸਾਰਾ ਦੁਕਾਨਾਂ ਭਰੀਆਂ ਹੋਈਆਂ। ਟੈਟੂ ਸ਼ਾਪਸ, ਹਾਂ, ਇਹ ਉਹ
ਹਰੇਕ ਮੇਲੇ 'ਚ ਹੀ ਹੁੰਦੇ ਮਤਲਬ।
ਹਾਂ, 75ਵੀਂ ਬਰਸੀ ਬਾਬਾ ਜੀ ਦੀ।
ਸੂਟ ਵੀ ਆ 500 ਦੇ ਦੋ।
ਹਾਂ, 500 ਦੇ ਦੋ ਸੂਟ। ਲੋ ਸੰਗਤ ਜੀ।
ਕਾਟਨ ਦੇ।
ਲੋ ਸੰਗਤ ਜੀ, ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਲੋ ਜੀ, ਦੁਕਾਨਾਂ ਦੇਖੋ, ਐ ਨਹੀਂ ਇੱਧਰ ਦੇਖੋ, ਕਿੰਨੇ ਦੁਕਾਨਾਂ ਸੋਹਣੀਆਂ ਲੱਗਦੀਆਂ ਸਜਿਆ। ਬੈਂਗਲਸ ਟੰਗੀਆਂ ਕਿੰਨੀ ਸੋਹਣੀਆਂ ਲੱਗਦੀਆਂ ਪਈਆਂ ਨਾ।
ਸ਼ਾਪ ਕਿੰਨੀ ਸੋਹਣੀ।
ਹਾਂ।
ਡੈਕੋਰੇਟ ਕਿੰਨੀ ਸੋਹਣੀ ਕੀਤੀ ਹੈ।
ਹਾਂ, ਕਾਫੀ ਸ਼ਾਪਸ ਲੱਗ ਗਈਆਂ, ਸੇਲਸ ਵਾਲੀ ਸ਼ਾਪਸ ਕਾਫੀ ਲੱਗ ਚੁੱਕੀਆਂ। ਲੋ
ਅੱਜ ਔਰ ਕੱਲ 2 ਦਿਨ ਰਹਿ ਗਏ ਮੇਲਾ।
ਕੱਲ ਤੋਂ ਮੇਲਾ ਸਟਾਰਟ ਆ। ਹਾਂ, 2 ਦਿਨ ਰਹਿ ਗਿਆ ਮੇਲੇ ਨੂੰ। ਚਲੋ ਜੀ ਸੰਗਤ ਜੀ, ਦੇਖੋ ਜੀ, ਕਰੋ ਸੰਗਤ ਦੇ ਦਰਸ਼ਨ।
ਪਿੱਪਲ ਵੀ ਕਿੰਨਾ ਪੁਰਾਣਾ ਨਾ।
ਹਾਂ, ਉਹ ਪੁਰਾਣਾ ਪੁਰਾਣਾ। ਛਾਂ ਦੇ ਕਿੱਦਾਂ ਕੀਤੀ ਸੀ, ਸਾਰੀ ਸੰਗਤ ਇੱਥੇ ਬੈਠੀਆਂ ਸੀ। ਉਧਰ ਖੂਨਦਾਨ ਕੈਂਪ ਲੱਗਾ ਹੋਇਆ ਵਾ। ਤੇ ਲੋ ਜੀ ਸੰਗਤ ਜੀ, ਸਾਹਮਣੇ ਗੁਰਦੁਆਰਾ ਸਾਹਿਬ ਕਿੰਨਾ ਸੋਹਣਾ ਸਜਾਇਆ ਗਿਆ। ਵਾਹਿਗੁਰੂ। ਉਧਰ ਜਲ ਸੇਵਾ ਚੱਲਦੀ ਛਬੀਲ ਦੀ। ਉਧਰ ਸ਼ਾਪਸ ਲੱਗੀਆਂ ਕਾਫੀ।
ਪਹਿਲਾਂ ਜੋੜੇ ਜਮਾ ਕਰਾ ਲਓ।
ਜੋੜੇ ਜਮਾ ਕਰਾ ਲਈਏ ਪਹਿਲਾਂ। ਕੋਈ ਸੰਗਤ, ਕਰੋ ਦਰਸ਼ਨ।
ਦਰਸ਼ਨ ਬੀਬੀ ਜਗੀਰ ਕੌਰ ਜੀ ਸੇਵਾਦਾਰ ਆ ਇੱਥੇ। ਤੇ ਇਹ ਗੁਰਦੁਆਰਾ ਸਾਹਿਬ।
ਮੈਂ ਟੋਕਨ ਮਿਲ ਗਿਆ ਤੁਹਾਨੂੰ।
ਚਲੋ। ਚਲੋ, ਸਭ ਤੋਂ ਪਹਿਲਾਂ ਦਰਸ਼ਨ ਕਰੀਏ। ਤੇ ਸੰਗਤ ਕਾਫੀ ਆ।
ਵਾਹਿਗੁਰੂ, ਵਾਹਿਗੁਰੂ, ਕਿਰਪਾ। ਵਾਹਿਗੁਰੂ। ਕਰੋ ਸੰਗਤ ਜੀ, ਦਰਸ਼ਨ ਕਰੋ ਜੀ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ।
ਲਓ ਜੀ, ਅਸੀਂ ਦਰਸ਼ਨ ਕਰ ਲਏ। ਕਾਫੀ ਸੰਗਤਾਂ ਦਰਸ਼ਨ ਕਰਨ ਆ ਰਹੀਆਂ।
ਲਓ ਜੀ, ਦਰਸ਼ਨ ਕਰ ਲਏ, ਪ੍ਰਸ਼ਾਦ ਲੈ ਲਿਆ ਤੇ ਸਾਨੂੰ ਪ੍ਰਸ਼ਾਦ ਦੇ ਤੌਰ ਤੇ ਮਿਲੀ ਆ ਕਿਤਾਬ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦੀ ਵਿਰੱਖੀ ਸ਼ਖਸੀਅਤ, ਜਿਸ ਦੇ ਵਿੱਚ ਉਹਨਾਂ ਬਾਰੇ ਸਾਰਾ ਕੁਝ ਲਿਖਿਆ ਹੋਇਆ ਆ ਤੇ ਬਾਕੀ ਘਰ ਜਾ ਕੇ ਪੜਾਂਗੇ। ਤੇ ਦਰਸ਼ਨ ਕਰ ਲਏ ਅਸੀਂ। ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਆ ਤੇ ਉਧਰਲੇ ਪਾਸੇ ਦੀਵਾਨ ਸਾਹਿਬ ਲੱਗੇ ਆ। ਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ ਹੀ ਦੁਕਾਨਾਂ ਲੱਗੀਆਂ ਆ, ਸ਼ਾਪਸ, ਬੈਗਸ ਵਗੈਰਾ ਹੈਗੇ ਆ, ਫਲਾਵਰਸ ਦੀਆਂ ਸ਼ਾਪਸ ਬਹੁਤ ਆ, ਹੋਰ ਮਨਿਆਰੀ ਦਾ ਸਮਾਨ ਵੀ ਬਹੁਤ ਜ਼ਿਆਦਾ ਆ, ਦੁਪੱਟੇ ਤੇ ਸੇਲ ਲੱਗੀ ਆ, ਦੋ ਯੂਟੈਂਸਿਲਸ।
170 ਦੇ ਦੋ ਭਾਂਡੇ, 90 ਦਾ ਇੱਕ ਭਾਂਡਾ।
ਅੰਮ੍ਰਿਤਸਰ ਵਾਲੇ ਤੇਲ, ਤੇਲ ਇਧਰ ਆ, ਧਿਆਨ ਕਿੱਧਰ ਆ, ਇਧਰ ਆ, ਇਧਰ ਆ, ਇਧਰ ਆ। ਵੱਡੀਆਂ ਵੱਡੀਆਂ ਬਾਲਟੀਆਂ, ਵੱਡੇ ਵੱਡੇ ਸੱਤੂ, ਵੱਡੇ ਵੱਡੇ
ਸੇਲ ਇੱਧਰ ਆ, ਧਿਆਨ ਕਿੱਧਰ ਆ?
ਕਾਫੀ ਸੇਲ ਦੀਆਂ ਦੁਕਾਨਾਂ ਲੱਗੀਆਂ ਹੋਈਆਂ, ਕਾਫੀ ਜ਼ਿਆਦਾ।
10-10 ਰੁਪਏ।
ਕਾਫੀ ਸੇਲ ਦੀ ਦੁਕਾਨਾਂ ਲੱਗੀਆਂ ਹੋਈਆਂ, 30-30 ਰੁਪਏ ਸੇਲ, 20 ਰੁਪਏ ਸੇਲ। ਕਈ ਦੁਕਾਨਾਂ 10-10 ਰੁਪਏ ਦੀ ਸੇਲ ਲੱਗੀ ਹੋਈ ਆ। ਲੋ ਜੀ ਸੰਗਤ ਜੀ, ਦੇਖੋ ਜੀ, ਕਾਫੀ ਸ਼ਾਪਸ ਲੱਗੀਆਂ ਹੋਈਆਂ, ਕਾਫੀ ਜ਼ਿਆਦਾ। ਇੱਧਰ ਇਹ ਵੀ ਭਾਂਡੇ ਸੇਲ ਲੱਗੀ ਹੋਈ ਹੈ ਤੇ ਇਹ ਸਾਰੀਆਂ ਆਈਟਮਾਂ 100-100 ਰੁਪਏ ਦੀ ਹੈ। ਤੇ ਲੱਗਿਆ ਵੀ ਇਹਦੀ ਸੇਲ ਇੱਥੇ। ਐ ਨਹੀਂ ਨਿਧੀ ਵਾਸਤੇ ਕੋਈ ਦੇਖਦੇ ਪਏ ਆ। ਐ ਯਾਰ, ਆਹ ਕਿੰਨਾ ਹੀ ਬੈਂਗਲ।
ਆਹ ਉਹੀ ਸ਼ਾਪ ਜਿਹੜੀ ਤੁਸੀਂ ਕਹਿੰਦੇ ਸੋਹਣੀ।
ਐਂਟਰੀ ਦੇ ਵਿੱਚ ਹੀ। ਲੋ ਜੀ ਸੰਗਤ ਜੀ, ਇੱਧਰ ਦੇਖੋ, 10 ਰੁਪਏ ਸੇਲ, 10 ਰੁਪਏ ਸੇਲ। ਲੋ ਜੀ ਸੰਗਤ ਜੀ, ਆਹ ਲੋ ਜੀ, ਦੇਖੋ ਸੰਗਤ ਜੀ। ਐ ਨਹੀਂ ਸਾਡੇ ਉਹ ਪਿੱਛੇ ਰਹਿ ਗਏ, ਐ ਨਹੀਂ ਪਿੱਛੇ ਰਹਿ ਗਏ, ਐ ਨਹੀਂ ਚੂੜੀਆਂ ਦੇਖਣ ਲੱਗ ਪਈ ਹਨਾ।
ਹਾਂ।
ਤੇ ਲੋ ਜੀ ਸੰਗਤ ਜੀ, ਨਿਧੀ ਦਾ ਇੱਥੋਂ ਖਿਡੌਣਾ ਲੈ ਕੇ ਆਏ ਨੇ।
ਪਾਈਆਂ ਆ। ਉਹ ਡਾਕਟਰ ਵਾਲਾ?
ਹਾਂ, ਡਾਕਟਰ ਵਾਲਾ।
ਅੱਛਾ।
ਹਾਂ, ਇੱਧਰ ਸਾਈਡ ਦੇਖੋ, ਉਧਰ ਵੀ।
ਜਿਹੜਾ ਉਹਨੇ ਇੱਕ ਦਿਨ ਨਹੀਂ ਲਾਇਆ
ਦੀਆਂ ਫੋਟੋਆਂ। ਇੱਧਰ ਦੁਪੱਟਿਆਂ ਦੀ ਸ਼ਾਪਸ ਲੱਗੀਆਂ ਹੋਈਆਂ, ਫਲਾਵਰ ਦੀ ਸ਼ਾਪ ਵੀ ਲੱਗੀਆਂ ਨਹੀਂ, ਆ ਵੇਖੋ ਨਾ।
ਕਿੰਨੇ ਸੋਹਣੇ ਲੱਗਦੇ ਨਾ।
ਸੋਹਣੇ ਲੱਗਦੇ ਪਈਆਂ। ਆਹ ਕੋਈ ਲਿਪਸਟਿਕ ਦੀ ਸ਼ਾਪਸ ਆ।
ਸੰਗਤਾਂ ਚੈੱਕ ਕਰੋ ਜੀ, ਸੰਗਤਾਂ ਦਾ ਇਕੱਠ ਦੇਖੋ ਜੀ। ਲਓ ਜੀ ਸੰਗਤ ਜੀ, ਹੁਣ ਦੇਖੋ ਕਿੰਨੀਆਂ ਜ਼ਿਆਦਾ ਦੁਕਾਨਾਂ ਲੱਗੀਆਂ ਹੋਈਆਂ, ਸਭ ਭਰਿਆ ਹੋਇਆ ਨਹੀਂ ਹੈ ਨਹੀਂ ਸਭ। ਉਹਲੇ ਜਿਹੜੇ ਆਏ ਸੀ ਪਹਿਲੀ ਵਾਰੀ, ਹਲੇ ਆਹ ਦੁਕਾਨਾਂ ਲੱਗੀਆਂ ਸੀ ਉਹਦੇ ਵਾਲੀਆਂ, ਕਾਫੀ ਦੁਕਾਨਾਂ ਲੱਗ ਚੁੱਕੀਆਂ ਵਾ।
ਅੱਛਾ, ਹੁਣ ਤਾਂ ਫਿਰ ਮੇਲਾ ਆ ਨਾ।
ਹਾਂ, ਹੁਣ ਮੇਲਾ ਲਾਸਟ ਤਾਂ ਰਹਿ ਗਿਆ ਕੱਲ ਦਾ ਦਿਨ। 20-20 ਰੁਪਏ 30 ਰੁਪਏ ਸੇਲ ਵਾਲੀ ਬੋ ਆ ਨਾ, 10 ਰੁਪਏ ਸੇਲ ਵੀ ਬੋ ਆ।
ਹਾਂ,
ਆ 50-50 ਰੁਪਏ ਦੇ ਖਿਡੌਣੇ ਆ ਸਾਰੇ। ਤੇ ਸਾਹਮਣੇ ਝੂਲਾ ਕਿੰਨਾ ਸੋਹਣਾ ਲੱਗਦਾ ਨਾ ਇਹਨੂੰ।
ਰਾਤ ਨੂੰ ਹੋਰ ਵੀ ਸੋਹਣਾ ਲੱਗਦਾ।
ਤੇ ਐ ਨੀ ਮੈਂ ਝੂਟਾ ਦਵਾਈ ਦੇਣਾ, ਐ ਝੂਟਾ ਚੱਲਦਾ ਵਾਲਾ।
ਆ ਜਾਓ, ਲੈ ਲਓ ਤੁਸੀਂ।
ਉਹ ਦੋਨੇ ਝੂਲੇ ਚੱਲ ਪਏ ਆ। ਇੱਧਰ ਆ ਜਾਓ, ਹੋਰ ਇੱਧਰ ਸ਼ੋਪਸ ਇੱਧਰ ਵੀ ਲੱਗੀਆਂ ਹੋਈਆਂ, ਕਾਫੀ ਸ਼ੋਪਸ ਲੱਗੀਆਂ ਹੋਈਆਂ ਦੇਖੋ ਇੱਧਰ ਵੀ।
ਆ ਜਾਓ।
ਲਓ ਜੀ ਸੰਗਤ ਜੀ ਦੇਖੋ ਜੀ, ਆਹ ਐਨਕਾਂ ਦੀ ਸ਼ੋਪਸ ਲੱਗੀਆਂ ਹੋਈਆਂ ਇੱਧਰ 100 ਰੁਪਏ। ਲਓ ਜੀ ਆਹ ਭਾਂਡੇ 100 ਰੁਪਏ ਦੇ ਚਾਰ ਭਾਂਡੇ ਪਲਾਸਟਿਕ ਦੇ, ਸਾਰੇ ਕਰਟਨ ਵਗੈਰਾ ਨੇ, ਗੱਦੀਆਂ ਗੁੱਦੀਆਂ ਕਰਟਨ ਹੋ ਗਿਆ, ਹੋਰ ਬੈੱਡ ਸ਼ੀਟ ਹੋ ਗਿਆ।
ਕਾਰਪੇਟ ਵਗੈਰਾ ਚੁੱਕੀਆਂ।
ਇੱਧਰ ਕੱਪੜਿਆਂ ਦੀ ਸ਼ੋਪਸ ਲੱਗੀਆਂ ਹੋਈਆਂ, ਖਿਡੌਣੇ ਦੇਖਣੇ ਆ, ਬੈਗ ਵਗੈਰਾ ਲੱਗੀ, ਬੈਗ ਦੀ ਸ਼ੋਪਸ ਹੈ ਨੀ। ਪੰਜਾਬੀ ਜੁੱਤੀਆਂ ਭਾਜੀ ਕੀ ਕੀ ਪ੍ਰਾਈਸ ਆ?
250 ਰੁਪਏ ਦੀ ਜਿਹੜੀ ਮਰਜ਼ੀ ਲੈ।
ਇਹ ਸਾਰੀਆਂ 250 ਜੀ, ਇਹ ਸਾਰੀਆਂ 250 ਦੇ ਵਿੱਚ ਇਹ ਜੁੱਤੀਆਂ ਸਾਰੀਆਂ ਪੰਜਾਬੀ ਜੁੱਤੀਆਂ।
ਸਾਰੀ 250।
ਲਓ ਜੀ ਕਾਫੀ ਇੱਧਰ ਆਹੀ ਸਾਰੇ ਇਹਦੇ ਕਰਟਨ ਦੀ ਬਹੁਤ ਸ਼ੋਪਸ ਨੇ ਨੀ।
ਹੂੰ,
ਵਧੀਆ ਗੱਦੀਆਂ ਬੈੱਡ ਸ਼ੀਟ ਨਹੀਂ ਆ ਦੇਖਿਓ, ਆ ਸੋਫਿਆਂ ਦੀਆਂ ਨਾ,
ਇਹ ਜਿਹੜੇ ਸਿੰਗਲ ਆਏ ਪੂਰੇ ਫੁੱਲ ਸਟਿਚ ਨਹੀਂ ਹੈਗੇ।
ਹਾਂ ਸੋਫਿਆਂ ਦੇ ਹੋ ਗਏ ਹਨਾ, ਤੇ ਗੱਦੀਆਂ ਕਾਫੀ ਵਧੀਆ।
ਹਾਂ,
ਇੱਧਰ ਵੀ ਕਾਫੀ ਜ਼ਿਆਦਾ ਸ਼ੋਪਸ ਉਹੀ ਲੱਗੀਆਂ ਹੋਈਆਂ ਵਾ, ਤੁਹਾਨੂੰ ਉੱਧਰ ਵੀ ਦਿਖਾਉਂਦੇ ਆ। ਭਾਂਡੇ ਆ ਇੱਥੇ, ਪਲੇਟਾਂ ਪਲੂਟਾਂ ਦੀਆਂ।
ਬਰਤਨ
ਹਾਂ ਹੈ ਨੀ, ਹਾਂ ਪਲਾਸਟਿਕ ਦੀਆਂ ਨਾ, ਹਾਂ ਚੀਨੀ ਨਹੀਂ ਪਲਾਸਟਿਕ ਆ, ਪਲਾਸਟਿਕ ਆ, ਚੀਨੀ ਦੇ ਨਹੀਂ ਹੈਗੇ।
ਸਾਰੇ ਉਹ ਚੀਨੀ ਦੇ ਆ। ਹਾਂ, ਪਲਾਸਟਿਕ ਆ।
ਪਲੇਟਾਂ ਨਾ ਸੋਹਣੀਆਂ।
ਹੂੰ,
ਇੱਧਰ ਬੈਗ ਸ਼ੋਪਸ ਆ ਗਈਆਂ, ਇੱਧਰ ਵੀ ਭਾਂਡੇ ਭੁੰਡੇ ਹੋ ਗਏ। ਲੋ ਜੀ ਸੰਗਤ ਜੀ, ਰੌਣਕਾਂ ਦੇਖੋ ਮੇਲੇ ਦੀਆਂ, ਸੰਗਤਾਂ ਵੱਧ ਰਹੀਆਂ ਹੌਲੀ ਹੌਲੀ।
ਬੈਗ ਇੱਥੇ ਸਾਰਾ ਲੋਹੇ ਦਾ ਸਮਾਨ, ਸਾਰਾ ਲੋਹੇ ਦਾ ਸਮਾਨ।
ਹੈਂ ਹਾਂ ਰੈਂਚ ਰੁੰਚ ਵੀ ਇਹ ਲਓ ਜੀ ਸੰਗਤ, ਰੈਂਚ ਰੁੰਚ ਵੀ ਮਿਲ ਜਾਣੇ ਆ। ਆ ਥੋੜੀਆਂ ਥੋੜੀਆਂ ਸਾਰਾ ਸਮਾਨ ਹਨਾ, ਛੋਟੇ ਛੋਟੇ ਮਤਲਬ ਖੇਤੀ ਬੰਨੀ ਵਾਸਤੇ ਵੀ ਕਾਫੀ ਕੁਛ ਹੈਗਾ।
ਹੂੰ,
ਕਾਫੀ ਇੱਧਰ ਆ ਭਾਂਡੇ ਦੀ ਸ਼ੋਪਸ ਲੱਗੀਆਂ ਹੋਈਆਂ, ਬੈਟ ਦੀ ਸ਼ੋਪ।
ਸਾਰੇ ਬਰਤਨ ਹੀ ਆ, ਉਹ ਦੇਖੋ ਸਾਰੀਆਂ ਉੱਥੇ ਤੱਕ।
ਬਰਤਨ ਲੱਗੇ ਹੋਏ ਆ।
ਉੱਥੋਂ ਸ਼ੁਰੂ ਹੁੰਦੀਆਂ ਸਾਰੀਆਂ ਬਰਤਨਾਂ ਦੀਆਂ ਸ਼ਾਪਸ ਹੀ ਆ।
ਕਾਫੀ ਸ਼ਾਪਸ ਹੈ, ਪਤਾ ਬਰਤਨ ਵਾਲੀ ਸ਼ਾਪਸ ਹੋ ਗਈ ਨਾ ਸਾਰੀ ਇਹ।
ਹਾਂ।
ਡਸਟ ਪੈ ਗਈ ਕਿੰਨੇ ਡੱਬਿਆਂ ਉੱਤੇ। ਲੋ ਜੀ ਸੰਗਤ ਜੀ, ਕਾਫੀ ਜੋ ਖਾਣ ਪੀਣ ਵੀ ਲੱਗੇ ਹੋਏ ਆ, ਬਰਗਰ, ਟਿੱਕੀ, ਨਿਊਡਲ।
ਬਾਕੀ ਉਹ ਪਰੇ ਵੀ ਸ਼ਾਪਸ ਹੈਗੀਆਂ, ਬਟ ਉਹ ਵੀ ਸਾਰੀਆਂ ਸੇਮ ਹੀ ਬਰਤਨਾਂ
ਪਰ ਉਹ ਸੇਮ ਆ, ਇਸ ਕਰਕੇ ਉੱਧਰ ਵੀਡੀਓ ਬਣਾਈ, ਉਹ ਸੇਮ ਹੀ ਬਰਤਨ ਵਾਲੀ ਆ, ਕੱਪ ਹੋ ਗਿਆ ਇੱਧਰ ਹੈ ਨਾ।
ਹਾਂ।
ਤੇ ਹਾਂ ਲੋ ਜੀ, ਝੂਲੇ ਦੇਖਣੇ ਨਹੀਂ ਚੱਲ ਪਿਆ ਵੀ। ਹਾਂ ਜੀ ਵਾਹ, ਸੰਗਤਾਂ ਲੈ ਰਹੀਆਂ ਝੂਟੇ।
ਲਓ ਜੀ, ਤੇ ਨਾਲ ਨਾਲ ਫੂਡ ਕਾਰਟ ਵੀ ਆ।
ਹੈ?
ਫੂਡ ਕਾਰਟ ਵੀ ਆ ਇਧਰਲੇ ਪਾਸੇ, ਜਿਹੜੀ ਜਿਹੜੀ ਮਤਲਬ ਸਾਰਾ ਹੈ ਫਾਸਟ ਫੂਡ ਹੀ।
ਫਾਸਟ ਫੂਡ ਇੱਧਰ ਲੱਗਾ ਹੋਇਆ ਸਾਰਾ, ਸਾਰਾ ਫਾਸਟ ਫੂਡ ਆ।
ਖਾਣਾ ਕੁਛ? ਖਾ ਲਓ।
ਨਹੀਂ, ਮੈਂ ਨਹੀਂ, ਫਾਸਟ ਫੂਡ ਤਾਂ ਥੋੜਾ ਹੁਣ ਇਗਨੋਰ ਹੀ ਆ, ਗਰਮੀ ਵੀ ਹੈ ਨਾਲੇ ਉਦਾਂ ਵੀ।
ਗਰਮੀ ਬਹੁਤ ਜ਼ਿਆਦਾ।
ਹਾਂ, ਲੋ ਜੀ, ਗੋਲ ਗੱਪੇ ਹੋ ਗਿਆ।
ਕਿਸ਼ਤੀ।
ਤੁਸੀਂ ਖਾਣਾ ਹੈ ਨਹੀਂ?
ਨਹੀਂ।
ਖਾਣਾ? ਚਲੋ ਜੀ, ਝੂਲੇ ਚੱਲ ਪਏ, ਦੇਖੋ ਲਾਈਨ ਲੱਗੀ ਹੈ ਝੂਲੇ ਲੈਣ ਵਾਸਤੇ। ਲੋ ਜੀ ਸੰਗਤ ਜੀ, ਸੰਗਤਾਂ ਚੈੱਕ ਕਰੋ ਜੀ, ਇੱਧਰ ਕਾਫੀ ਸੰਗਤਾਂ ਝੂਟੇ ਲੈਣ ਨੂੰ ਰੈਡੀ ਹੈ, ਟਿਕਟਾਂ ਲੈ ਰਹੀ ਹੈ ਜੀ ਸੰਗਤਾਂ।
ਉਹ ਦੇਖੋ ਉਧਰ।
ਆਹੋ, ਇਹ ਮੈਂ ਕਹਿੰਦਾ ਪਿਆ, ਟਿਕਟਾਂ ਲੈ ਰਹੀਆਂ ਸੰਗਤਾਂ। ਹੈ ਨਹੀਂ ਆਹ ਨੇ ਨਿਸ਼ਾਨੇ ਵਾਲਾ। ਇਹ ਹਰ ਇੱਕ ਮੇਲੇ 'ਚ ਮਤਲਬ ਇੱਧਰ ਜੋ ਹੈ ਸਭ ਮਤਲਬ ਮੋਸਟਲੀ ਉਹੀ ਚੀਜ਼ਾਂ ਹੁੰਦੀਆਂ ਵਾ। ਤੇ ਨਿਸ਼ਾਨੇ ਲਾਉ ਕੇ ਹੈ ਗਲਾਸ ਸਾਰੇ ਸੁੱਟਣੇ।
ਹਾਂ।
ਹਾਂ, ਆਹ ਮੈਚਿੰਗ ਮੈਚਿੰਗ ਨੰਬਰ ਵਾਲੇ ਹੁੰਦੇ, ਕਹਿੰਦੇ ਫੇਰ ਬੰਦਾ ਵਿਨ ਕਰਦਾ।
ਦੇਖਦੇ ਕਿਸੇ ਤੋਂ ਨਹੀਂ ਪਰ।
ਲੈ ਇਹ ਮੁੰਡੇ ਨੇ ਵਿਨ ਕਰ ਲਿਆ। ਵਾਹ ਵੀ ਵਾਹ, ਮੁੰਡੇ ਨੇ ਕੱਪ ਵਿਨ ਕੀਤਾ ਹੈ।
6 ਕੱਪ।
ਹਾਂ, 6 ਕੱਪ ਵਿਨ ਕੀਤੇ ਆ। ਹਾਂ, ਆਹ ਪਹਿਲੀ ਵਾਰੀ ਦੇਖਿਆ ਨਹੀਂ ਹੈ ਨਾ ਕਿ ਵਿਨ ਕੋਈ ਕੀਤਾ।
ਹਾਂ, ਉਹੀ।
ਹਾਂ, ਲੋ ਜੀ ਸੰਗਤ ਜੀ, ਦੇਖੋ ਜੀ, ਵਿਨ ਕਰ ਲਿਆ ਤੁਸੀਂ?
ਹਾਂਜੀ।
ਕਰ ਲਿਆ ਵਿਨ?
ਇਹਨੇ ਖੇਡਿਆ ਤੇ ਪਲੱਸ ਕੀਤੇ ਤੇ ਨਿਕਲੇ।
ਚਲੋ ਵਧੀਆ, ਸਹੀ ਆ। ਪਹਿਲੀ ਵਾਰੀ ਦੇਖਿਆ ਕੋਈ ਵਿਨ ਕੀਤਾ। ਚਲੋ ਜੀ। ਦੱਸਦੇ ਪਏ ਕਿ ਲੋ ਜੀ ਕਹਿੰਦੇ ਗਿਫਟ ਨਹੀਂ ਨਿਕਲਦਾ, ਕਿਹਨੂੰ ਨਹੀਂ ਨਿਕਲਦਾ। ਲੋ ਜੀ, ਗਿਫਟ ਨਿਕਲ ਗਿਆ। ਉਹੀ ਗੱਲ ਕਰਦੇ ਸੀ ਆਪਾਂ ਵੀ ਕਿ ਕਦੀ ਦੇਖਿਆ ਨਹੀਂ, ਪਹਿਲੀ ਵਾਰੀ ਦੇਖਿਆ ਆਪਾਂ ਕਿ ਕਿਸੇ ਨੇ ਵਿਨ ਕੀਤਾ। ਲੋ ਜੀ, ਬਾਕੀ ਦੇਖੋ ਮਾਹੌਲ ਚੈੱਕ ਕਰੋ।
ਆਪਾਂ ਤਾਂ ਇੰਨੇ ਪੈਸੇ ਫੂਕੇ ਆ।
ਆਹੋ, ਇਸ ਕਰਕੇ ਹੁਣ ਉਹਨੇ ਫੂਕੀ।
ਸਾਡਾ ਵਿਸ਼ਵਾਸ ਹੀ ਉੱਠ ਗਿਆ।
ਵਿਸ਼ਵਾਸ ਹੀ ਉੱਠ ਗਿਆ। ਝੂਲਾ ਦੇਖੋ ਕਿੰਨੇ ਸੋਹਣੇ ਲੱਗਦੇ ਪਏ ਆ। ਵਾਹ ਜੀ ਵਾਹ, ਇਹ ਬੜਾ ਖਤਰਨਾਕ ਝੂਲਾ ਦੇਖੋ, ਹੈ ਨਾ, ਹੈ ਨੀ?
ਐ ਨਹੀਂ ਲੈਣਾ ਝੂਟਾ ਹੈ?
ਤੁਹਾਡੇ ਨਾਲ।
ਨਹੀਂ, ਮੈਂ ਨਹੀਂ ਲੈਣਾ। ਕੱਲੇ ਚੱਲਦੇ ਕੱਲੇ ਯਾਰ, ਕਈ ਵਾਰ ਕੱਲੇ ਵੀ ਝੂਲਦੇ ਆ। ਹੈਂ?
ਤੁਸੀਂ ਇੱਥੇ ਲੈ ਲਓ ਫਿਰ।
ਕਿੱਥੇ? ਇਹ ਵਾਲੇ ਤੇ?
ਤੁਸੀਂ ਇੱਥੇ ਲੈ ਲਓ, ਮੈਂ ਉੱਥੇ ਲੈ ਲੈਂਦੀ ਹੋਰ।
ਐਰੋਪਲੇਨ ਤੇ? ਛੋਟਾ ਬੱਚਾ ਬਣ ਕੇ ਹੈ ਨਾ।
ਹੋਰ ਛੋਟਾ
ਸਹੀ ਆ, ਸਹੀ ਹੈ, ਸਹੀ ਹੈ।
Mango shake.
Mango shake, mango shake ਦੀ ਮਤਲਬ ਦੁਕਾਨ ਖੁੱਲ ਚੁੱਕੀ ਆ। ਤੇ ਲੋ ਜੀ, ਆਹ ਲੋ ਜੀ, ਥਾਰ ਘੁੰਮਦੀ ਪਈ ਆ, ਜੀਪ ਥਾਰ ਚੱਕ ਬਈ।
ਭੂਤ ਬੰਗਲਾ।
ਆਹ ਭੂਤ ਬੰਗਲਾ ਵੀ ਆ ਲੋ ਜੀ ਪਿੱਛੇ। ਬੱਚਿਆਂ ਵਾਸਤੇ ਵਧੀਆ ਜੰਪਿੰਗ ਵਾਲਾ ਵੀ ਆ ਵੀ।
ਬੱਚਿਆਂ ਲਈ ਖੜਾ ਉਹ ਬਹੁਤ ਆ, ਝੂਲੇ ਬਹੁਤ ਜ਼ਿਆਦਾ ਆ।
ਹਾਂ, ਆ ਵੀ ਦੇਖੋ ਨਾ, ਬੱਚੇ ਪਾਣੀ ਵਿੱਚ ਕਿਸ਼ਤੀਆਂ ਜਿਹੀਆਂ ਬਣਾਈਆਂ ਨੀ। ਮੈਂ ਬੱਚੇ ਖੂਬ ਇੰਜੋਏ ਕਰਦੇ ਆ। ਲੋ ਜੀ ਸੰਗਤ ਜੀ, ਦੇਖੋ ਜੀ, ਆਹ ਲੋ ਟ੍ਰੇਨ ਵੀ ਦੇਖੀ ਚੱਲਦੀ ਪਈ, ਡਰੈਗਨ ਵਾਲੀ ਟ੍ਰੇਨ। ਚੁੱਪ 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 ਚੁੱਪ, ਮੇਲਾ ਪੂਰਾ ਮੱਘ ਚੁੱਕਾ ਜੀ ਸੰਗਤ ਜੀ। ਆਹ ਲੋ।
ਆ ਵੀ ਉਹੀ ਆ ਨਾ ਸੇਮ।
ਸੇਮ। ਆ ਝੂਲੇ ਕਿੰਨੇ ਡਬਲ ਡਬਲ ਝੂਲੇ ਲੱਗੇ ਆ। ਆ ਵੀ ਇੱਧਰ ਵੀ ਲੱਗਾ ਹੋਇਆ ਤੇ ਉੱਧਰ ਵੀ ਲੱਗਾ ਹੋਇਆ।
ਹਾਂ।
ਤੇ ਇੱਧਰ ਵੀ ਦੇਖੋ ਝੂਲੇ ਕਿੰਨੇ ਸੋਹਣੇ ਲੱਗਦੇ ਪਏ ਆ।
ਆ ਜਾਓ।
ਚਲੋ ਚਲੀਏ, ਹੋਰ ਦਿਖਾਈਏ ਝੂਲੇ ਫੇਰ। ਝੂਲੇ ਝੂਲੇ ਤੁਹਾਨੂੰ ਦਿਖਾਉਣੇ ਅੱਜ ਹੀ ਸਾਰੇ ਵੀਡੀਓ ਦੇ ਵਿੱਚ। ਤੇ ਸੰਗਤ ਜੀ, ਵੱਧ ਤੋਂ ਵੀਡੀਓ ਸ਼ੇਅਰ ਕਰ ਦਿਓ, ਜਿੱਥੇ ਕਿ ਚੈਨਲ ਦੇਖ ਚੁੱਕੇ ਵੀਡੀਓ।
ਹਜੇ ਤਾਂ ਮਤਲਬ ਦੁਪਹਿਰ ਦੇ 12-1 ਵਜੇ ਆ ਨਾ, ਤਾਂ ਵੀ ਮਤਲਬ ਸੰਗਤ ਹੈਗੀ ਆ, ਤੇ ਸ਼ਾਮ ਨੂੰ ਤਾਂ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ।
ਬਿਲਕੁਲ ਬਿਲਕੁਲ, ਸ਼ਾਮ ਨੂੰ ਤਾਂ ਬਿਲਕੁਲ ਜਗ੍ਹਾ ਨਹੀਂ ਹੋਣੀ ਆ। ਤੇ ਬਿਲਕੁਲ ਰੌਣਕਾਂ ਲੱਗੀਆਂ ਹੋਈਆਂ ਵਾ। ਨਹੀਂ, ਆ ਜਾਓ ਇੱਧਰ ਨੂੰ। ਆਹ ਲਓ ਜੀ, ਮਾਹੌਲ ਚੈੱਕ ਕਰੋ ਮਾਹੌਲ ਹੈਂ। ਹਾਂ, ਹੋਰ ਜਾ ਰਹੇ ਸੰਗਤਾਂ, ਜਾ ਰਹੀ ਝੂਲੇ।
ਉਹ ਦੇਖ ਲਓ, ਅੰਕਲ ਆਂਟੀ ਚੱਲੇ ਆ।
ਅੰਕਲ ਆਂਟੀ ਚੱਲੇ, ਅੰਕਲ ਆਂਟੀ ਦਾ ਭਰਾਵਾ ਜਿਗਰਾ ਦੇਖੋ, ਆਹ ਦੇਖੋ, ਝੂਲਾ ਝੂਲਣ ਲੱਗੇ ਚੰਡੋਲ।
ਤੇ ਉਹ ਦੇਖ ਲਓ, ਇਸ ਤਰ੍ਹਾਂ ਤਾਂ ਤੁਸੀਂ।
ਇਹ ਜੀ ਏਦਾਂ ਹੀ ਚੱਲਦਾ ਰਹਿੰਦਾ ਸਾਡਾ, ਕਿਉਂਕਿ ਐਨੀ ਮੈਨੂੰ ਏਦਾਂ ਕਹਿੰਦੇ ਰਹੇ ਕਿ ਮੈਂ ਝੂਲਾ ਲੈਣਾ। ਮੈਂ ਕਹਿੰਦਾ ਤੁਸੀਂ ਇਕੱਲੇ ਝੂਲ ਲਓ, ਪਰ ਐਨੀ ਕਹਿੰਦੇ ਮੈਂ ਇਕੱਲੇ ਨਹੀਂ ਝੂਲਣਾ, ਤੁਸੀਂ ਨਾਲ ਝੂਲੋ। ਤੇ ਐਨੀ ਆਪ ਝੂਲਿਆ ਕਰੋ ਇਕੱਲੇ। ਤੇ ਐਨੀ ਮੈਨੂੰ ਅੰਕਲ ਦੀ ਐਗਜ਼ਾਮਪਲ ਦੇ ਰਹੀ ਅੰਕਲ ਮੈਨੂੰ, ਅੰਕਲ ਦੀ, ਅੰਕਲ ਆਂਟੀ ਜਾ ਰਹੇ ਉੱਪਰ ਝੂਲਾ ਝੂਲਣ। ਚਲੋ ਜੀ ਸੰਗਤ ਜੀ, ਇੱਧਰ ਵੀ ਦੇਖੋ ਜੀ, ਗੇਮਸ ਵਾਲੀਆਂ ਸ਼ੋਪਸ ਆ ਜੀ ਨੰਬਰਿੰਗ ਵਾਲੀ ਜਿਹੜੀ।
ਕੁਲਫੀ ਬਹੁਤ ਵਧੀਆ। ਇੱਧਰ ਜੀ, ਇੱਧਰ ਰੇਹੜੀ ਲੱਗੀ ਹੈ, ਖੋਏ ਵਾਲੀ ਕੁਲਫੀ ਬਹੁਤ ਵਧੀਆ। ਇੱਕ ਵਾਰੀ ਖਾਓਗੇ
ਖੋਏ ਵਾਲੀ ਕੁਲਫੀ, ਖੋਏ ਵਾਲੀ ਕੁਲਫੀ। ਲੋ ਜੀ, ਬੱਚਾ ਪਾਰਟੀ ਝੂਲਾ ਝੂਲ ਕੇ ਆ ਰਹੀ ਆ ਜੀ। ਦੇਖੋ ਬੱਚਾ ਪਾਰਟੀ ਖੁਸ਼ ਕਿੰਨੇ ਆ।
ਹਾਂ।
ਤੇ ਇੱਧਰ ਇੱਧਰ ਭੈਣਾਂ ਵੀ ਬਸ ਝੂਲੇ ਲਈ ਟਿਕਟਾਂ ਕਟਾ ਰਹੇ ਆ।
ਸਮਾਈਲ।
ਚਲੋ ਸੰਗਤ, ਝੂਲੇ ਦੇਖੋ ਕਿੰਨੇ ਸੋਹਣੇ ਲੱਗਦੇ ਨੇ ਨੀ। ਹਾਂ, ਆਹ ਡਰੈਗਨ ਵਾਲਾ ਬਹੁਤ ਵਧੀਆ, ਇਹ ਜ਼ਿਆਦਾ ਵਧੀਆ ਮੈਂ ਨਹੀਂ। ਚਲੋ ਜੀ, ਦੇਖੋ ਜੀ।
ਤੇ ਕੱਪਾਂ ਦੀ ਤਿਆਰੀ ਹੋ ਰਹੀ ਹੈ, 100 ਰੁਪਏ ਦੇ ਛੇ।
ਬਾਕੀ ਇੱਧਰਲੇ ਪਾਸੇ ਸਾਰੇ ਬਰਤਨ ਹੀ ਆ। ਇਹ ਸਾਰੀ ਲਾਈਨ ਬਰਤਨਾਂ ਵਾਲੀ ਆ, ਇਸ ਤੋਂ ਅਗਲੀ ਵਾਲੀ ਲਾਈਨ ਉਹ ਵੀ ਬਰਤਨਾਂ ਵਾਲੀ ਆ, ਉਸ ਤੋਂ ਅੱਗੇ ਜਿਹੜੀ ਲਾਈਨ ਆ ਉਹ ਵੀ ਸਾਰੇ ਬਰਤਨਾਂ ਵਾਲੀ ਆ ਤੇ ਹੈਗੇ ਸਾਰੇ ਸੇਮ ਸੇਮ, ਇਸ ਕਰਕੇ ਕਲਿੱਪ ਨਹੀਂ ਲਈ।
ਨਹੀਂ, ਵੀਡੀਓ ਆਪਾਂ ਬਣਾ ਚੁੱਕੇ ਪਹਿਲਾਂ ਵੀ ਕਿੰਨੀ, ਤੇ ਇਸ ਕਰਕੇ ਸੇਮ ਡਬਲ ਉੱਥੇ ਨਹੀਂ ਗੇੜਾ ਮਾਰਿਆ। ਸੇਮ ਰੇਟ ਆ, ਸੇਮ ਚੀਜ਼ਾਂ ਵਾ। ਬਾਕੀ ਤੇ ਝੂਲਾ ਦੇਖੋ, ਪੂਰਾ ਮਾਹੌਲ ਮੰਗਿਆ ਹੋਇਆ ਪੂਰਾ ਯਾਰ।
ਡਬਲ ਡਬਲ ਝੂਲੇ ਲੱਗੇ ਆ।
1000 ਰੁਪਏ ਦਾ। ਜਿਹੜੇ ਮੋਸਟਰ ਹੁੰਦੇ ਨੇ, ਮੋਸਟਰ ਟੈਂਕ ਜਿਹੜੇ ਹੁੰਦੇ ਉਹ ਆ।
ਮੌਨਸਟਰ ਵਾਲੀ ਆ। ਤੇ ਇੱਧਰਲੇ ਪਾਸੇ ਟੈਟੂ ਸ਼ਾਪ। ਇੱਧਰ ਇਹ ਨਾਮ ਲਿਖਦੇ ਆ ਜਿੱਦਾਂ ਕਿ ਉੱਤੇ ਧਾਗੇ ਦੇ ਤੇ ਨਾਲ ਤੇ ਹੈਗੀ ਆ ਮਹਿੰਦੀ ਦੇ ਡਿਜ਼ਾਈਨ ਸਾਰੇ। ਟੈਟੂ ਬਣਦਾ ਪਿਆ ਆ। ਛੋਟੇ ਛੋਟੇ ਬੱਚਿਆਂ ਦੇ ਕੱਪੜੇ ਆ ਵੱਖਰੇ ਵੱਖਰੇ ਰੇਟ ਦੇ, ਸੌਕਸ ਵਗੈਰਾ ਆ।
ਤੇ ਇੱਧਰ ਦੇਖੋ, ਕਾਫੀ ਕੱਪੜਿਆਂ ਦੀ ਸ਼ਾਪਸ ਲੱਗੀਆਂ ਹੋਈਆਂ ਵਾ।
ਪਜਾਮਾ, ਟੀ-ਸ਼ਰਟ, ਟਾਵਲ।
ਤੇ ਬਾਕੀ ਹੋਰ ਸ਼ਾਪਸ ਵੀ ਕਾਫੀ ਲੱਗੀਆਂ ਹੋਈਆਂ ਵਾ। ਤੇ ਉਹ ਸੰਗਤ ਜੀ ਦੇਖੋ, ਖਿਡੌਣੇ ਦੇ।
ਟੌਇਜ਼ 100 ਦੇ ਤਿੰਨ ਦਿੰਦੇ ਆ ਇਹ।
ਬਿਲਕੁਲ ਬਿਲਕੁਲ।
ਸਾਨੂੰ ਪੁੱਛਣ ਦੀ ਲੋੜ ਹੀ ਨਹੀਂ, ਹੁਣ ਸਾਨੂੰ ਯਾਦ ਹੋ ਗਿਆ ਆ।
ਅੱਛਾ, ਲੰਗਰ ਦੀ ਸੁਵਿਧਾ ਵਾ ਜੇ, ਤਿਆਰ ਹੋ ਰਿਹਾ ਲੰਗਰ।
ਲੰਗਰ ਤਿਆਰ ਹੋਊਗਾ, ਦੁਪਹਿਰ ਤੱਕ ਲੱਗ ਜਾਊਗਾ।
ਲੋ ਜੀ ਸੰਗਤ ਜੀ, ਦੇਖੋ ਜੀ।
ਆ ਉਹ ਮੌਨਸਟਰ ਵਾਲੀਆਂ ਗੱਡੀਆਂ।
ਮੋਟਰ ਵਾਲਾ ਟੈਂਕ। ਜੁੱਤੀਆਂ ਦੀ ਵੀ ਲੱਗੀ ਹੋਈ ਹੈ ਸੇਲ। ਲੋ ਜੀ ਸੰਗਤ ਜੀ। ਹਾਂ, ਮੋਬਾਈਲ ਕਵਰ ਆ।
ਸੁੱਟੇ ਕਿੱਦਾਂ ਆ?
ਆਹ ਮੋਬਾਈਲ ਕਵਰ ਆ ਜੀ। ਲੋ ਜੀ ਸੰਗਤ ਜੀ, ਕਿ ਆਪਣੀ ਸ਼ਾਪਸ ਸੈੱਟ ਕਰ ਵੀ ਰਹੇ ਆ। ਲੋ ਜੀ ਸੰਗਤ ਜੀ, ਇੱਧਰ ਵੀ ਕਾਫੀ ਸ਼ਾਪਸ ਲੱਗੀਆਂ ਹੋਈਆਂ। ਸਟਾਰਟਿੰਗ ਜੁੱਤੀਆਂ ਦੀ ਸ਼ਾਪਸ ਵੀ ਲੱਗੀਆਂ ਹੋਈਆਂ ਵਾ। ਤੇ ਦੇਖੋ, ਬਾਹਰਲੀ ਸਾਈਡ ਵੀ ਕਾਫੀ ਸ਼ਾਪਸ ਲੱਗੀਆਂ ਨੇ 30-30 ਰੁਪਏ ਦੀ ਸੇਲ ਵਾਲੀਆਂ।
ਇਹ ਸਾਰੀਆਂ ਸ਼ਾਪਸ ਬਾਹਰਲੇ ਪਾਸੇ ਆ, ਮੇਨ ਰੋਡ ਦੇ ਉੱਤੇ ਹੀ।
ਮੇਨ ਰੋਡ ਉੱਤੇ ਵੀ ਸ਼ਾਪਸ।
ਗੁਰਦੁਆਰਾ ਸਾਹਿਬ ਦੇ ਅੱਗੇ ਜਾ ਕੇ ਆ। ਤੇ ਇਹ ਸਾਰਾ ਹੈਗਾ ਮੇਨ ਰੋਡ ਦੇ ਉੱਤੇ ਸ਼ਾਪਸ ਲੱਗੀਆਂ ਆ, ਲੰਗਰ ਵਗੈਰਾ।
ਕਾਫੀ ਸ਼ਾਪਸ ਲੱਗੀਆਂ ਹੋਈਆਂ, ਕਈ ਦੁਕਾਨਾਂ ਵਾਲਿਆਂ ਨੇ ਵੀ ਆਪਣੀਆਂ ਸ਼ਾਪਸ ਲਾਈਆਂ ਹੋਈਆਂ ਵਾ। ਦੇਖੋ ਜੀ ਸੰਗਤ।
ਇਹ ਉਦਾਂ ਜਿਹੜੀਆਂ ਟੈਂਪਰੇਰੀ ਆ ਉਹ ਆ, ਸ਼ਾਪਸ ਵਾਲੀਆਂ ਵੀ ਵਿੱਚ ਹੀ ਆ।
ਗੁਰਦੁਆਰਾ ਸਾਹਿਬ ਲਾਗੇ ਵੀ ਕਾਫੀ ਸ਼ਾਪਸ ਲੱਗੀਆਂ ਹੋਈਆਂ ਵਾ। ਇੱਧਰ ਵੀ ਕਾਫੀ ਸ਼ਾਪਸ ਲੱਗੀਆਂ ਹੋਈਆਂ ਤੇ ਕਾਫੀ ਸੰਗਤਾਂ ਆ ਰਹੀਆਂ ਵਾ। ਤੇ ਦੇਖੋ, ਚੈੱਕ ਕਰੋ ਸੰਗਤ ਜੀ, ਆਹ ਲਓ ਜੀ, ਕੱਪੜਿਆਂ ਦੀ ਸ਼ਾਪਸ ਕਾਫੀ ਆ ਨਾ ਨੀ।
ਇਕੱਠੇ ਹੀ ਸ਼ੁਰੂ ਕਰ ਲੈਣੇ। ਅਸੀਂ ਮਤਲਬ ਕਹਿੰਦੇ ਸੀਗੇ ਬੇਗੋਵਾਲ ਦਾ ਮੇਲਾ ਬੜਾ ਫੇਮਸ ਆ।
ਆਹੀ ਗੱਲ ਆ।
ਤੇ ਚਲੋ ਫਾਈਨਲੀ।
ਫਾਈਨਲੀ ਆਪਾਂ ਮੇਲੇ ਦਰਸ਼ਨ ਕਰ ਲਏ ਆ, ਤੁਹਾਨੂੰ ਵੀ ਕਰਾਤੇ ਆ। ਕਾਫੀ ਸੰਗਤ ਆ ਰਹੀਆਂ ਜੀ। ਉਹ ਸੰਗਤ ਜੀ, ਆਈਸਕ੍ਰੀਮ ਦਾ ਲੰਗਰ ਲੱਗਾ ਹੋਇਆ। ਛਕੋ ਜੀ, ਛਕੋ ਜੀ ਆਈਸਕ੍ਰੀਮ ਦਾ ਲੰਗਰ। ਵਾਹਿਗੁਰੂ।
ਸੰਗਤ ਜੀ, ਕਾਫੀ ਲੰਗਰ ਲੱਗੇ ਹੋਏ ਆ ਤੇ ਕਾਫੀ ਸੰਗਤਾਂ ਆ ਰਹੀਆਂ ਤੇ ਜਾ ਰਹੀਆਂ ਵਾ।
ਤੇ ਇਹ ਆ ਗੇਟ, ਮੇਨ ਗੇਟ। ਤੇ ਇੱਧਰ ਬਾਹਰਲੇ ਪਾਸੇ ਤੁਹਾਨੂੰ ਥੋੜ੍ਹੀਆਂ ਜਿਹੀਆਂ ਸ਼ਾਪਸ ਹੀ ਦਿਖਾਈਆਂ ਸੀ ਤੇ ਫਿਰ ਅਸੀਂ ਵਾਪਸ ਆ ਗਏ ਕਿਉਂਕਿ ਬਾਈਕ ਉਧਰਲੇ ਪਾਸੇ ਖੜੀ ਸੀਗੀ। ਤੇ ਲੰਗਰ ਬਹੁਤ ਆ, ਸੰਗਤ ਵੀ ਬਹੁਤ ਜ਼ਿਆਦਾ ਆ।
ਤਕਰੀਬਨ ਸੰਗਤ ਵਧੀ ਜਾਂਦੀ ਪਈ, ਜਿਵੇਂ ਸ਼ਾਮ ਨੂੰ ਤਾਂ ਮੇਰਾ ਹੋਰ ਹੋ ਜਾਣੀ ਸੰਗਤ।
ਸ਼ਾਮ ਨੂੰ ਤਾਂ ਸੰਗਤ ਬਹੁਤ ਜ਼ਿਆਦਾ ਹੁੰਦੀ ਆ, ਇਸ ਕਰਕੇ ਅਸੀਂ ਵੀ ਪਹਿਲਾਂ ਪਹਿਲਾਂ ਆ ਗਏ ਕਿਉਂਕਿ ਦਰਸ਼ਨ ਵਧੀਆ ਹੋ ਜਾਂਦੇ ਆ ਥੋੜੇ ਜਿਹੇ ਸੰਗਤ ਰਸ਼ ਘੱਟ ਹੋਵੇ ਤਾਂ। ਤੇ
ਲਓ ਜੀ ਸੰਗਤ, ਦੇਖੋ ਸੰਗਤੋਂ, ਕਰੋ ਦਰਸ਼ਨ।
ਖਿਡੌਣੇ ਵਗੈਰਾ ਬਹੁਤ ਆ।
ਬਿਲਕੁਲ।
ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਆ। ਇਧਰਲੇ ਪਾਸੇ ਵੀ ਸਾਰੀਆਂ ਸ਼ਾਪਸ ਵਗੈਰਾ ਲੱਗੀਆਂ ਹੋਈਆਂ ਆ। ਹਾਂ, ਜਿੱਦਾਂ ਕਿ ਤੁਸੀਂ ਵੇਖ ਸਕਦੇ ਆ।
ਕਾਫੀ ਜਾਮ ਲੱਗਾ ਹੋਇਆ ਅੱਗੇ ਵੀ, ਦੇਖੋ, ਆ ਦੇਖੋ।
ਹਾਂ, ਸੜਕ ਥੋੜੀ ਛੋਟੀ ਹੈ ਨਾ, ਛੋਟੀ ਤਾਂ ਨਹੀਂ ਵੈਸੇ ਤਾਂ ਡਬਲ ਆ, ਬਟ ਸੰਗਤ ਦੇ ਹਿਸਾਬ ਨਾਲ ਜਾਮ ਲੱਗਿਆ। ਤੇ ਇੱਧਰ ਆਈਸਕ੍ਰੀਮ ਦਾ ਲੰਗਰ। ਲੰਗਰ ਲੱਗਾ ਹੋਇਆ ਇਧਰਲੇ ਪਾਸੇ। ਇਹਦੇ ਤੇ ਨਾਲ ਹੀ ਆਪੋਜ਼ਿਟ ਸਾਈਡ ਤੇ ਉਹ ਆ ਆਈਸਕ੍ਰੀਮ ਦਾ ਲੰਗਰ। ਚੌਂਕੀ ਲੱਗੀ ਆ ਕਹਿੰਦੇ ਮੇਰੇ ਖਿਆਲ ਨਾਲ।
ਉਹ ਸੰਗਤ ਜੀ।
ਫੌਜੀ ਬੈਂਡ। ਚਲੋ ਜੀ ਸੰਗਤੇ, ਦੇਖ ਲਿਆ ਅਸੀਂ ਮੇਲਾ ਤੇ ਬਹੁਤ ਵਧੀਆ ਮੇਲਾ ਸੀਗਾ। ਸੰਗਤ ਵੀ ਬਹੁਤ ਜ਼ਿਆਦਾ ਆ।
ਖੁੱਲੇ ਦਰਸ਼ਨ ਹੋਏ, ਸੰਗਤ ਆ ਰਹੀ ਹੈ ਕਾਫੀ, ਦੇਖੋ ਸੰਗਤ ਆ ਰਹੀ ਹੈ, ਜਿੱਦਾਂ ਜਾਮ ਲੱਗ ਰਿਹਾ ਸੀ ਦੇਖੋ।
ਬਾਕੀ ਸੰਗਤ ਬਹੁਤ ਆ ਤੇ ਹਜੇ ਜਿੱਦਾਂ ਜਿੱਦਾਂ ਮਤਲਬ ਸ਼ਾਮ ਪਈ ਜਾਣੀ ਆ, ਉਦੋਂ ਤਾਂ ਸੰਗਤ ਵਧੀ ਜਾਣੀ ਆ।
ਬਿਲਕੁਲ ਬਿਲਕੁਲ।
ਤੇ ਸੰਗਤ ਇੱਧਰ ਚੱਕ ਪੀਜ਼ਾ।
ਲਾਓ ਮੇਰੀ ਗੱਡੀ ਸਾਈਡ ਤੇ।
ਔਰ ਇੱਧਰ ਵਾਪਸ ਜਦੋਂ ਅਸੀਂ ਜਾਂਦੇ ਆ ਬੇਗੋਵਾਲ ਵਾਲੀ ਸਾਈਡ।
ਆ ਜਾਓ ਭਾਜੀ, ਲਾ ਦਿਓ ਮੋਟਰਸਾਈਕਲ ਸਾਈਡ ਤੇ।
ਉਧਰਲੇ ਪਾਸੇ ਲੰਗਰ ਬਹੁਤ ਜ਼ਿਆਦਾ ਲੱਗਿਆ।
ਆ ਜਾਓ ਜੀ, ਆ ਜਾਓ।
ਤੇ ਲਓ ਜੀ ਸੰਗਤੇ, ਇਹ ਸੀਗਾ ਮੇਲਾ begowal ਦਾ 2025 ਤੇ ਬਹੁਤ ਹੀ ਫੇਮਸ ਮੇਲਾ ਆ। ਅਸੀਂ ਦਰਸ਼ਨ ਕਰ ਲਏ, I hope ਤੁਸੀਂ ਵੀ ਕਰ ਲਏ ਹੋਵੋਗੇ। ਵੀਡੀਓ ਵਧੀਆ ਲੱਗੀ, ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਕਰ ਦਿਓ ਤੇ ਇੱਦਾਂ ਹੀ ਬਾਕੀ ਵੀਡੀਓ ਜਿੱਦਾਂ ਤੁਸੀਂ ਪਿਆਰ ਦਿੰਦੇ ਆ, ਹਰੇਕ ਵੀਡੀਓ ਨੂੰ ਇੱਦਾਂ ਹੀ ਪਿਆਰ ਦਿਆ ਕਰੋ ਤੇ ਚੈਨਲ ਤੇ ਬਣੇ ਰਹੋ, ਠੀਕ ਆ? ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ 'ਚ। ਤੇ ਬਹੁਤ ਸਾਰੇ ਮੇਲੇ ਆ, ਬਹੁਤ ਸਾਰੀਆਂ ਜਗ੍ਹਾਵਾਂ ਤੁਹਾਨੂੰ ਘੁਮਾਉਣੀਆਂ ਹਜੇ, ਕਿਉਂਕਿ ਆਹ ਮਹੀਨਾ ਇੱਕ ਤਾਂ ਛੁੱਟੀਆਂ ਦਾ ਆ ਔਰ ਦੂਸਰਾ ਮੇਲਿਆਂ ਦਾ ਆ।
ਬਿਲਕੁਲ ਬਿਲਕੁਲ, ਤੇ ਆਪਾਂ ਤੁਹਾਨੂੰ ਇਸ ਕਰਕੇ ਚੈਨਲ ਨਾਲ ਬਣੇ ਰਹੋ, ਆਪਾਂ ਤੁਹਾਨੂੰ ਹਰ ਇੱਕ ਵੀਡੀਓ ਦਿਖਾਵਾਂਗੇ, ਹਰ ਇੱਕ ਜਗ੍ਹਾ ਦਿਖਾਵਾਂਗੇ। ਸ਼ੇਅਰ ਜ਼ਰੂਰ ਕਰਿਓ ਤੇ ਮਿਲਾਂਗੇ ਨੈਕਸਟ ਵਲੋਗ ਤੱਕ। ਬਾਏ ਬਾਏ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।